ਹੈ ਤੇ ਵੰਦੇ ਭਾਰਤ ਟ੍ਰੇਨ ਪ- ਪਟਿਆਲਾ ਵਿੱਚ ਪਹੁੰਚ ਰਹੀ ਹੈ, ਪਟਿਆਲਾ ਵਾਸੀਆਂ ਨੂੰ ਕੀ ਸੰਦੇਸ਼ ਦਿੰਦੇ ਹੋ?
ਪਟਿਆਲਾ ਨਿਵਾਸੀਆਂ ਨੂੰ ਇਹ ਸੰਦੇਸ਼ ਦਿੰਦੇ ਆ ਕਿ ਤੁਸੀਂ ਡਿਸਓਨੈਸਟ ਮੈਂਬਰ ਪਾਰਲੀਮੈਂਟਸ, ਉਹ ਨੁਮਾਇੰਦੇ ਲੋਕਲ ਸ਼ਹਿਰ ਦੇ ਜਿਨ੍ਹਾਂ ਨੇ ਪਿਛਲੇ ਪੰਦਰਾਂ ਸਾਲ 'ਚ ਵੱਖ-ਵੱਖ ਜਗ੍ਹਾ ਤੇ ਰਹਿ ਕੇ ਪਾਰਟੀਆਂ ਦਾ ਫਾਇਦਾ ਲੈ ਕੇ ਇਸ ਸ਼ਹਿਰ ਨੂੰ ਲੁੱਟਿਆ, ਇਹਦੇ ਇਨਫਰਾਸਟ੍ਰਕਚਰ ਨੂੰ ਮਾੜੇ ਤੋਂ ਮਾੜਾ ਮਟੀਰੀਅਲ ਯੂਜ਼ ਕਰਕੇ ਬਣਾਇਆ, ਨੈਕਸਸ ਕਰਕੇ ਸਾਰਾ ਕੁਝ ਕੀਤਾ ਆ, ਉਹਨਾਂ ਨੂੰ ਦਰਕਿਨਾਰ ਕਰੋ। ਔਰ ਡਾਕਟਰ ਗਾਂਧੀ ਵਰਗੇ ਮੈਂਬਰ ਪਾਰਲੀਮੈਂਟ ਜਿਹੜੇ ਓਨੈਸਟ ਨੇ, ਸਿੰਪਲ ਲਾਈਫ ਜੀਂਦੇ ਨੇ, ਲੋਕਾਂ 'ਚ ਵਿਚਰਦੇ ਨੇ, ਐਸ ਡਾਕਟਰ ਵੀ ਪਿਆਰ ਕਰਦੇ ਨੇ, ਉਹਨਾਂ ਦੇ ਨਾਲ ਜੁੜੋ, ਕਾਂਗਰਸ ਪਾਰਟੀ ਨਾਲ ਜੁੜੋ। ਮੈਂ ਪਟਿਆਲਾ ਸ਼ਹਿਰ ਨਿਵਾਸੀਆਂ ਨੂੰ ਇੱਕ ਮੈਸੇਜ ਦੇਣਾ ਚਾਹੁੰਦਾ ਕਿ ਮ- ਅਸੀਂ ਤੇ ਮੇਰੀ ਮੈਂ ਤੇ ਮੇਰੀ ਟੀਮ ਜਿਹੜੇ ਵੀ ਨੈਕਸਸ ਵਾਲੇ ਸੀ, ਜਿੰਨਾ ਵੀ ਠੱਗੀ ਮਾਰ ਕੇ ਲੋਕਾਂ ਨੂੰ ਸੱਜੇ ਖੱਬੇ ਘੁਮਾ ਕੇ ਪਿਛਲੇ ਕਈ ਦਹਾਕਿਆਂ ਤੋਂ ਪਟਿਆਲਾ ਸ਼ਹਿਰ ਦੀ ਡਿਵੈਲਪਮੈਂਟ ਨਹੀਂ ਕੀਤੀ, ਉਹਨਾਂ ਨੂੰ ਸਾਰਿਆਂ ਨੂੰ ਦੂਰ ਕਰੋ, ਦਰਕਿਨਾਰ ਕਰੋ, ਤਾਂ ਕਰਕੇ ਪਟਿਆਲਾ ਦੀ ਜਿਹੜੀ ਇਨਫਰਾਸਟ੍ਰਕਚਰ ਡਿਵੈਲਪਮੈਂਟ ਹੈ ਉਹ ਇੰਜ ਹੋਏ ਜਿਵੇਂ ਹੋਰ ਸੂਬਿਆਂ ਦੀ, ਗੁਜਰਾਤ ਦੀ, ਮੱਧ ਪ੍ਰਦੇਸ਼ ਦੀ, ਬਾਕੀ ਸੂਬਿਆਂ 'ਚ ਹੋ ਰਹੀ ਹੈ। ਚੰਡੀਗੜ੍ਹ ਸਾਡੇ ਲਾਗੇ ਉਦਾਹਰਨ ਹੈ। ਅਸੀਂ ਮਟੀਰੀਅਲ ਯੂਜ਼ ਕਰ ਰਹੇ ਹਾਂ ਘਟੀਆ, ਆਪਣੀਆਂ ਫੈਕਟਰੀਆਂ ਲਾ ਕੇ ਯੂਜ਼ ਕਰ ਰਹੇ ਹਾਂ। ਇਹ ਜਿਨ੍ਹਾਂ ਨੇ ਬੇੜਾ ਗਰਕ ਕੀਤਾ, ਉਹਨਾਂ ਨੂੰ ਹਰਾਓ।
ਜੀ, ਤੇ ਜਿਹੜਾ ਇਹਦੇ ਵਿੱਚ ਹੈ, ਇਹਦੇ 'ਚ ਇਹ ਜਦੋਂ ਟ੍ਰੇਨ ਚੱਲੀ ਹੈ ਤੇ ਇਸ ਤੋਂ ਪਹਿਲਾਂ ਵੀ, ਕਿਉਂਕਿ ਧਰਮਵੀਰ ਗਾਂਧੀ ਦਾ ਬਹੁਤ ਯੋਗਦਾਨ ਰਿਹਾ ਡਬਲ ਟ੍ਰੇਨ ਲਿਆਉਣ ਦੇ ਪਟਿਆਲਾ ਦੇ ਵਿੱਚ, ਤੇ ਇਹਦੇ 'ਚ ਕਈ ਤਰ੍ਹਾਂ ਦੀ ਰਾਜਨੀਤੀ ਵੀ ਕੀਤੀ ਜਾਂਦੀ ਹੈ, ਉਹਨੂੰ ਕਿਵੇਂ ਦੇਖਦੇ ਹੋ?
ਦੇਖੋ, ਰਾਜਨੀਤਿਕ ਪਾਰਟੀ ਦਾ ਆਪਣਾ ਇੱਕ ਫਰਜ਼ ਹੈ ਕਿ ਉਹਨਾਂ ਨੇ ਰਾਜਨੀਤੀ ਕਰਨੀ ਹੈ। ਮੈਨੂੰ ਕਿਸੇ 'ਚ ਕੋਈ ਇਤਰਾਜ਼ ਨਹੀਂ ਹੈ, ਲੇਕਿਨ ਦੁਨੀਆ ਨੂੰ ਇਹ ਚਾਹੀਦਾ ਹੈ ਕਿ ਇੱਕ ਨਿਚੋੜ ਕਰਨ, ਦੁੱਧ ਦਾ ਦੁੱਧ ਤੇ ਲੱਸ ਪਾਣੀ ਦਾ ਪਾਣੀ ਕਰਨ। ਸਚਾਈ ਗੱਲ ਇਹ ਹੈ ਕਿ ਡਾਕਟਰ ਧਰਮਵੀਰ ਗਾਂਧੀ ਹੋਣਾਂ ਨੇ ਮਿਹਨਤ ਕੀਤੀ ਹੈ ਇਲੈਕਟ੍ਰੀਫਿਕੇਸ਼ਨ ਕਰਾਉਣ ਦੇ ਵਿੱਚ ਬਤੌਰ ਓਨੈਸਟ ਮੈਂਬਰ ਪਾਰਲੀਮੈਂਟ। ਹੁਣ ਉਹ ਦੂਜੀ ਵਾਰ ਬਣੇ ਨੇ, ਉਹਨਾਂ ਦਾ ਕੰਮ ਕੱਢ ਲੈਣ, ਉਹਨਾਂ ਦਾ ਚਿੱਠਾ ਕੱਢ ਲੈਣ। ਤੇ ਬਾਕੀ ਜਿਹੜੇ ਕਈ ਸਾਲਾਂ ਚੋਂ ਮੈਂਬਰ ਪਾਰਲੀਮੈਂਟ ਰਹੇ, ਮੇਅਰ ਰਹੇ, ਮੁੱਖ ਮੰਤਰੀ ਰਹੇ, ਉਹਨਾਂ ਨੇ ਪੰਜਾਬ ਲਈ ਕੀ ਕੀਤਾ ਹੈ, ਇਸ ਸਟੇਟ ਲਈ ਕੀ ਕੀਤਾ ਹੈ? ਪਲਾਨ ਦੇ ਵਿੱਚ ਸੀਗਾ ਕਿ ਮੈਂ ਤੁਹਾਡੇ ਧਿਆਨ 'ਚ ਲਿਆਉਣਾ ਚਾਹੁੰਦਾ, ਮੈਂ ਫਾਈਲ ਦੇਖੀ ਆ, ਪਟਿਆਲੇ ਨੂੰ ਖਰੜ ਬਨੂੜ ਤੋਂ ਰੋਡ ਤੋਂ ਲੈ ਕੇ ਸਿੱਧਾ ਰੋਡ ਨਾਲ ਕਨੈਕਟ ਕਰਨਾ ਸੀ। ਚਾਰ ਵਾਰੀ ਮੈਂ ਕਿਹਾ ਵੀ ਸੀ, ਕਿਸੇ ਨੇ ਕਨੈਕਟ ਕਰਾਇਆ? ਡਾਕਟਰ ਗਾਂਧੀ ਨੇ, ਬਾਕੀ ਸਟੇਕ ਹੋਲਡਰਸ ਨੇ ਮਿਹਨਤ ਕੀਤੀ ਹੈ, ਮੈਂ ਕਿਸੇ ਦਾ ਡਿਨਾਈ ਨਹੀਂ ਕਰਦਾ, ਲੇਕਿਨ ਡਾਕਟਰ ਗਾਂਧੀ ਨੇ ਮਿਹਨਤ ਕੀਤੀ ਹੈ, ਮਿਹਨਤ ਕਰਕੇ ਇਲੈਕਟ੍ਰੀਫਿਕੇਸ਼ਨ ਕਰਾਈ ਆ, ਵੰਦੇ ਭਾਰਤ ਵੀ ਆਈ ਆ ਔਰ ਰਾਜਪੁਰਾ ਨੂੰ ਕਨੈਕਟ ਕੀਤਾ ਚੰਡੀਗੜ੍ਹ ਨਾਲ ਵਾਇਆ ਮੋਹਾਲੀ, ਜਿਹਦੇ ਨਾਲ ਪੂਰਾ ਸਾਊਥ ਮਾਲਵਾ ਤੇ ਮਾਲਵਾ ਚੰਡੀਗੜ੍ਹ ਨਾਲ ਡਾਇਰੈਕਟ ਹੋ ਗਿਆ। ਜਿਹੜੇ ਨੈਕਸਸ ਵਾਲੇ ਸੀ, ਉਹ ਉੱਤੋਂ ਕੁਝ ਹੋਰ ਬੋਲਦੇ ਨੇ, ਅੰਦਰੋਂ ਉਹਨਾਂ ਕੋਲ ਇੱਕੋ ਹੀ ਟੀਚਾ ਹੈ ਕਿ ਨੈਕਸਸ ਕਰਕੇ ਲੋਕਾਂ ਨੂੰ ਲੁੱਟਣਾ ਕਿਵੇਂ।
ਜੀ, ਲਾਸਟ ਵਾਲਾ ਇੱਕ, ਜਿਹੜੇ ਸੰਜੀਵ ਬਿੱਟੂ ਸੀਗੇ, ਉਹ ਪਹਿਲਾਂ ਕ- ਭਾਜਪਾ ਚਲੇ ਗਏ, ਪਹਿਲਾਂ ਕਾਂਗਰਸ ਦੇ ਨੁਮਾਇੰਦੇ ਸੀ, ਦੁਬਾਰਾ ਫਿਰ ਭਾ- ਹੁਣ ਕਾਂਗਰਸ ਵਿੱਚ ਜੁਆਇਨ ਕਰ ਗਏ ਨੇ, ਤੇ ਪਟਿਆਲਾ ਦੀ ਰਾਜਨੀਤੀ ਤੇ ਕਿਵੇਂ ਅਸਰ ਦੇਖਦੇ ਹੋ?
ਕੋਈ ਅਸਰ ਨਹੀਂ ਦੇਖਦੇ ਜੀ। ਜਿਵੇਂ ਬਾਕੀ ਪਟਿਆਲੇ 'ਚ ਲੀਡਰ ਨੇ, ਉਹ ਪਹਿਲਾਂ ਕਾਂਗਰਸ ਸੀਗੇ, ਮੇਅਰ ਵੀ ਰਹੇ, ਸਾਰਿਆਂ ਜੋ ਉਹਨਾਂ ਨੇ ਕੰਮ ਕੀਤਾ ਸਾਰੀ ਦੁਨੀਆ ਜਾਣਦੇ, ਹੁਣ ਦੁਬਾਰਾ ਇਸ ਪਾਰਟੀ 'ਚ ਆਏ ਨੇ, ਕੋਈ ਫਰਕ ਨਹੀਂ ਪੈਣ ਲੱਗਿਆ। ਕੋਈ ਇੱਥੇ ਧਨਾਢ ਨਹੀਂ ਹੈ, ਕੋਈ ਇਹੋ ਜਿਹਾ ਨਹੀਂ ਆ। ਜਿਹਨੇ ਕੰਮ ਕਰਨਾ, ਜਿਹਨੇ ਓਨੈਸਟਲੀ ਕੰਮ ਕਰਨਾ, ਉਹ ਜ਼ਮਾਨੇ ਗਏ ਹੁਣ ਜਿਨ੍ਹਾਂ ਦਾ ਇਹ ਲੱਗੇ ਕਿ ਪਤਾ ਨਹੀਂ ਇਹ ਕੌਣ ਆ ਤੇ ਕੌਣ ਆ ਤੇ ਕੌਣ ਆ। ਸਭ ਤੋਂ ਤਗੜੀ ਐਗਜ਼ਾਮਪਲ ਪਟਿਆਲਾ ਵਾਲਿਆਂ ਨੂੰ ਦੇਣਾ ਚਾਹੁੰਦਾ, ਜ਼ੋਹਰਾਨ ਮਮਦਾਨੀ ਸਾਰੇ ਠੱਗਾਂ ਨੂੰ, ਸਾਰੇ ਧਨਾਢਾਂ ਨੂੰ, ਸਾਰੇ ਬਦਮਾਸ਼ਾਂ ਨੂੰ ਹਰਾ ਕੇ ਅਮਰੀਕਾ ਦੇ ਸਭ ਤੋਂ ਵੱਡੇ ਮੇਅਰ ਬਣਿਆ ਆ ਸ਼ਹਿਰ ਦਾ, ਨਿਊਯਾਰਕ ਦਾ।
ਹੋ? ਮੇਅਰ ਬਣੇ।
ਪਟਿਆਲੇ ਵਾਲੇ ਗਰੀਬ ਤੋਂ ਗਰੀਬ ਤੇ ਅਮੀਰ ਤੋਂ ਅਮੀਰ ਤਬਕੇ ਨੂੰ ਸਿੱਖਣਾ ਚਾਹੀਦਾ। ਤੁਸੀਂ ਅੱਗੇ ਇਸ ਸ਼ਹਿਰ ਦੇ ਵਿੱਚ ਠੱਗ ਲਿਆਉਣੇ ਨੇ ਜਾਂ ਡਾਕਟਰ ਗਾਂਧੀ ਵਰਗੇ ਓਨੈਸਟ ਬੰਦੇ ਲਿਆਉਣੇ ਨੇ ਜਿਹੜੇ ਸ਼ਹਿਰ ਲਈ ਕੰਮ ਕਰਨ।
ਧੰਨਵਾਦ ਹੈ ਜੀ ਬਹੁਤ।